ਹਾਂਜੀ, ਸਵਾਲ ਦਓ, ਸਵਾਲ ਦਾ ਜਵਾਬ ਦਿਓ। ਦੋ ਮੇਮਾਂ ਲੜਦੀਆਂ ਜਾਣ, ਖੇਤ ਵੱਡਾ ਕਰਦੀਆਂ ਜਾਣ।
ਉਹ ਮੈਂ ਜਾਂ ਖੇਤ ਵੱਡਾ ਕਰੀਏ।
ਦੋ ਮੇਮਾਂ ਲੜਦੀਆਂ ਜਾਣ, ਖੇਤ ਵੱਡਾ ਕਰਦੀਆਂ ਜਾਣ, ਕਿਹੜੀ ਚੀਜ਼ ਹੈ?
ਗਾਈਆਂ।
ਐਵੇਂ ਗਾਈਆਂ ਖੇ ਗਾਈਆਂ ਜਿੱਥੇ ਚਰਨਾ ਸ਼ੁਰੂ ਕਰ ਦਿੰਦੀਆਂ, ਉਹ ਤਾਂ ਖੇਤ ਛੋਟਾ ਕਰ ਦਿੰਦੀਆਂ, ਉਜਾੜ ਦੇਣਾ।
ਉਹਨਾਂ ਉਹਨਾਂ ਝਾੜ ਨਹੀਂ।
ਇਹ ਖੇਤ ਵੱਡਾ ਕਰਦੀਆਂ ਆ।
ਵੱਡਾ ਕਰ।
ਦੋ ਮੇਮਾਂ ਲੜਦੀਆਂ ਜਾਣ, ਖੇਤ ਵੱਡਾ ਕਰਦੀਆਂ ਜਾਣ। ਦੱਸੋ ਦੱਸੋ, ਲਾਓ ਦਿਮਾਗ। ਗੁਰਲਾਲ ਸਿੰਘ, ਦਿਓ ਜਵਾਬ। ਦੋ ਮੇਮਾਂ ਲੜਦੀਆਂ ਜਾਣ, ਖੇਤ ਵੱਡਾ ਕਰਦੀਆਂ ਜਾਣ।
ਹੈਰੋ।
ਹੈਂ?
ਹੈਰੋ ਜਾਂ ਕਲਟੀਵੇਟਰ।
ਨਹੀਂ ਨਹੀਂ ਨਹੀਂ
ਹਾਂ।
ਨਹੀਂ ਨਹੀਂ, ਖੇ ਕੰਪੈਨ ਤਾਂ ਖੇਤ ਘੱਟ ਕਰ ਦਿੰਦੀ ਆ।
ਫਿਰ ਕੀ ਚੀਜ਼ ਆ? ਕੋਈ ਹਿੰਟ ਦੋ।
ਹੁਣ ਕੰਪੈਨ ਖਾਤੇ ਚੱਲ ਵੀ ਤਾਂ ਉਹਨੇ ਤਾਂ ਫਿਰ ਕਣਕ ਮੁਕਾਉਣੀ ਆ, ਵੱਡੀ ਥੋੜ੍ਹਾ ਕਰਨੀ ਆ। ਦੱਸੋ।
ਇਹ ਕਿਹੜੀ ਇਹ ਖੇਤ ਵੱਡਾ ਕਰਦੀ।
ਹਾਂ, ਵੱਡਾ।
ਹਾਂਜੀ, ਦੋ ਮੇਮਾਂ ਲੜਦੀਆਂ ਜਾਣ, ਖੇਤ ਵੱਡਾ ਕਰਦੀਆਂ ਜਾਣ। ਹੈਗੀਆਂ ਦੋ।
ਕੀ ਚੀਜ਼ ਹੋ ਗਈ ਇਹੋ ਜਿਹੀ?
ਆਪਣੀ ਸੋਚ ਨੂੰ ਅੱਜ ਤੋਂ ਪੰਦਰਾਂ, ਵੀਹ, ਪੱਚੀ ਸਾਲ ਪਿੱਛੇ ਲੈ ਕੇ ਜਾਓ। ਉਸ ਵਕਤ ਮੇਮਾਂ ਲੜਦੀਆਂ ਹੁੰਦੀਆਂ, ਹੁਣ ਨਹੀਂ ਲੜਦੀਆਂ।
ਅੱਛਾ, ਕਰਾਹ ਵੱਟਾਂ ਵਾਲਾ ਹੱਥ ਜਿੰਦਰਾ ਉਹੀ ਹੋ ਸਕਦਾ।
ਨਹੀਂ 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 ਨਹੀਂ, ਉਹ ਵੀ ਨਹੀਂ।
ਫਿਰ?
ਉਹਨਾਂ ਜੋ ਮਰਜ਼ੀ ਕਰ ਲਾ ਵੱਡਾ।
ਹਾਂ।
ਅੱਜ ਕੱਲ੍ਹ ਵਿਰਲੇ ਹੀ ਹੋਣਗੇ, ਕਹਿ ਲਓ ਕਿ ਹਜ਼ਾਰਾਂ 'ਚੋਂ ਇੱਕ ਇੱਕ ਜਣਾ ਹੋਊਗਾ ਜਿਹੜਾ ਇਹ ਕੰਮ ਕਰਦਾ ਹੋਊਗਾ।
ਬੋਲ।
ਉਹ ਨਹੀਂ, ਬਲਦ ਤਾਂ ਆਪਣੇ
ਹਲ।
ਹਾਂ।
ਬਹੁਤ ਲੋਕ ਚਲਾਉਂਦੇ ਹਾਲੇ ਵੀ।
ਹਾਂ ਜੀ, ਚਲਾਉਂਦੇ।
ਹਲ।
ਹਲ ਵੀ ਹੈਗੇ ਆ ਪੁੱਤ, ਹਲ ਵੀ ਚਲਾਉਂਦੇ ਆ ਹਾਲੇ ਕਈ ਜਣੇ।
ਫਿਰ ਕੀ ਚੀਜ਼ ਇਹੋ ਜਿਹੀ?
ਦੱਸੋ। ਦੋ ਮੇਮਾਂ ਲੜਦੀਆਂ ਜਾਣ, ਖੇਤ ਵੱਡਾ ਕਰਦੀਆਂ ਜਾਣ।
ਅੱਛਾ, ਜਿਹੜਾ ਬਲਦ ਵਾਹੁੰਦੇ ਹੁੰਦੇ
ਨਹੀਂ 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 ਨਹੀਂ।
ਦਾ ਸਰੋਂ ਸਰੋਂ ਗਾਉਂਦੇ ਆ, ਸਰੋਂ ਸਰੋਂ ਗਾਉਂਦੇ, ਉਹ ਤੁਰੇ ਜਾਂਦੇ, ਵੱਡਿਆ ਹੋ ਜਾਂਦਾ ਫੇਰ ਇਹ ਚੱਕ ਕੇ ਇਕੱਠਾ ਕਰਦੇ।
ਹੈਂ? ਨਹੀਂ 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 ਨਹੀਂ, ਉਹ ਵੀ ਨਹੀਂ। ਦੱਸੋ ਦੱਸੋ, ਛੇਤੀ ਦੱਸੋ, ਲਾਓ ਦਿਮਾਗ।
ਮਾੜਾ ਮੋਟਾ ਦੇ
ਇਹ ਖੇਤ ਨਾਲ ਸੰਬੰਧੀ ਚੀਜ਼ ਨਹੀਂ ਗੀ,
ਹਿੰਟ ਤਾਂ ਦੋ। ਹਾਂ, ਫਿਰ ਕਰੀਏ।
ਇਹ ਘਰ ਦੇ ਨਾਲ ਸੰਬੰਧੀ ਚੀਜ਼ ਆ।
ਉਹ ਗੱਲ ਖੇਤ ਦੀ ਕੀਤੀ।
ਹਾਂ, ਆਪ ਬਦਲ ਗਏ।
ਉਹ ਇਹ ਤਾਂ ਇੱਕ ਬਾਤ ਆ, ਹਨਾ, ਕਿਉਂਕਿ ਇਹਦੇ ਵਿੱਚ ਜਿਹੜੀ ਚੀਜ਼ ਬਣਦੀ ਆ ਨਾ, ਉਹਨੂੰ ਆਪਾਂ ਖੇਤ ਦੇ ਨਾਲ ਜੋੜ ਦਿੱਤਾ। ਦੋ ਮੇਮਾਂ ਲੜਦੀਆਂ ਜਾਣ, ਖੇਤ ਵੱਡਾ ਕਰਦੀਆਂ ਜਾਣ। ਉਹ ਕਿਹੜੀ ਚੀਜ਼ ਆ ਜਿਹੜੀਆਂ ਆਪਸ 'ਚ ਦੋਵੇਂ ਲੜਦੀਆਂ ਰਹਿੰਦੀਆਂ ਤੇ ਚੀਜ਼ ਵੱਡੀ ਹੁੰਦੀ ਰਹਿੰਦੀ ਆ?
ਖਾਦ ਸਪਰੇ।
ਉਹ ਨਹੀਂ, ਖੱਤਿਆਂ 'ਚ ਨਹੀਂ ਜਾਣਾ, ਖੱਤਿਆਂ 'ਚ ਜਾਣਾ ਹੀ ਨਹੀਂ ਨਾ, ਘਰ 'ਚ ਰਹਿਣਾ ਆ।
ਘਰ ਦੇ।
ਪੁਰਾਣੀਆਂ ਬੀਬੀਆਂ ਇਹ ਯੂਜ਼ ਕਰਦੀਆਂ।
ਕੀ?
ਨਾ ਜੀ ਨਾ, ਨਾ ਨਾ ਨਾ।
ਪਾਣੀ।
ਆ ਫੜੀ।
ਲਓ ਜੀ।
ਨਹੀਂ ਪਤਾ?
ਨਹੀਂ।
ਬੀਬੀਆਂ ਕਰਦੀਆਂ ਹੁੰਦੀਆਂ।
ਧਾਗਾ।
ਅੱਛਾ।
ਪਤਾ ਲੱਗਾ?
ਧਾਗਾ।
ਕੀ?
ਸੂਈ ਤਾਂ ਉਹ ਕੋਟੀਆਂ ਕੋਟੀਆਂ ਹੋਣ।
ਸਲਾਈਆਂ।
ਨਹੀਂ ਆ, ਅੱਛਾ।
ਦੋ ਮੇਮਾਂ ਲੜਦੀਆਂ ਹਨ, ਆਪਸ ਚ ਲੜਦੀਆਂ ਸੀ, ਖੇਤ ਵੱਡਾ ਕੋਟੀ ਜੋ ਵੀ ਸਵੈਟਰ ਹੁੰਦੀਆਂ ਸੀ, ਉਹ ਵੱਡਾ ਹੋਈ ਜਾਂਦਾ ਸੀਗਾ।
ਤੇ ਕੋਟੀ। ਹੂੰ।
ਦੋ ਮੇਮਾਂ ਲੜਦੀਆਂ ਜਾਣ, ਖੇਤ ਵੱਡਾ ਕਰਦੀਆਂ ਜਾਣ। ਹੁਣ ਇੱਕ ਸਵਾਲ ਹੋਰ ਆ।
ਲਓ ਜੀ, ਬਲੋ ਬੰਦ ਕਰ ਲਓ ਵਿੱਚ।
ਨਹੀਂ ਨਹੀਂ, ਚੱਲਣ ਦੋ। ਇੱਕ ਹੋਰ ਸਵਾਲ ਆ, ਉਹ ਕਿਹੜੀ ਥਾਂ ਆ ਜਿੱਥੇ ਜੰਗਲ ਤੇ ਆ ਪਰ ਰੁੱਖ ਹੈ ਨਹੀਂ, ਨਦੀ ਆ ਪਰ ਪਾਣੀ ਹੈ ਨਹੀਂ, ਸ਼ਹਿਰ ਆ ਪਰ ਘਰ ਹੈ ਨਹੀਂ?
ਹੂੰ।
ਦੱਸੋ ਉਹ ਕਿਹੜੀ ਥਾਂ ਆ?
ਆਹ ਏਡਾ ਲੰਮਾ ਕੀਤਾ।
ਦੱਸੋ ਦੱਸੋ ਦੱਸੋ, ਛੇਤੀ ਦੱਸੋ। ਜੰਗਲ ਆ ਪਰ ਰੁੱਖ ਨਹੀਂ, ਨਦੀ ਆ ਪਰ ਪਾਣੀ ਨਹੀਂ, ਸ਼ਹਿਰ ਆ ਪਰ ਘਰ ਨਹੀਂ।
ਸੌ ਦਾ।
ਪੱਠੇ।
ਹੂੰ, ਬਸ।
ਕੀ? ਨਹੀਂ ਮਾਤਾ, ਉਹ ਵੀ ਨਹੀਂ। ਦੱਸੋ ਦੱਸੋ, ਛੇਤੀ ਦੱਸੋ। ਜੰਗਲ ਆ ਪਰ ਰੁੱਖ ਨਹੀਂ, ਨਦੀ ਆ ਪਰ ਪਾਣੀ ਨਹੀਂ,
ਪਤਾ ਨਹੀਂ ਕੀ ਹੋ ਸਕਦਾ।
ਸ਼ਹਿਰ ਆ ਪਰ ਘਰ ਨਹੀਂ। ਕਿਹੜੀ ਥਾਂ ਹੋ ਸਕਦੀ ਹੈ?
ਕੀ ਦੱਸੋ?
ਲਾਓ ਦਿਮਾਗ ਗੋਪੀ, ਲਾ ਦਿਮਾਗ।
ਮੈਂ ਪਹਿਲੇ ਸੱਟ ਲਾ ਲਿਆ।
ਨਹੀਂ ਲੱਗਾ ਦਿਮਾਗ?
ਨਹੀਂ।
ਕਮਾਲ ਹੋ ਗਈ ਯਾਰ। ਲਾਓ ਲਾਓ ਦਿਮਾਗ ਲਾਓ, ਛੇਤੀ ਲਾਓ, ਛੇਤੀ ਛੇਤੀ ਛੇਤੀ।
ਨਦੀ ਨਾਲ ਜੋੜ ਸਕਦੇ ਕੋਈ?
ਹੈਂ?
ਜਿਹੜਾ ਨਦੀ ਹੋਵੇ ਉਹਨਾਂ ਨਾਲ ਜੋੜ ਸਕਦੇ ਨਹੀਂ?
ਉਹ ਮੈਂ ਕਹਿਣ ਕੀ ਦਿਆਂ, ਨਦੀ ਆ ਪਰ ਪਾਣੀ ਨਹੀਂ।
ਸਰਦਾ।
ਉਹ ਨਾ, ਸ਼ਾਰਦਾ 'ਚ ਪਾਣੀ ਹੈ ਨਹੀਂ।
ਹਾਂ। ਨਹੀਂ ਹੈ।
ਚਾਰ ਦਾ ਬੋਲ ਨਹੀਂ ਸਾਰਾ ਕੁਛ।
ਦੱਸੋ ਛੇਤੀ ਦੱਸੋ, ਇਤਨਾ ਟਾਈਮ ਮਤ ਲਗਾਓ ਭਾਈ, ਤੁਸੀਂ ਤਾਂ ਸੋਚਾਂ 'ਚ ਪੈ ਗਏ
ਚੱਲ ਦੱਸ ਦੇ ਤੂੰ।
ਹੈਂ।
ਤੁਸੀਂ ਦੱਸ ਦਿਓ।
ਉਹ ਚੀਜ਼ ਹੈਗੀ ਆ ਨਕਸ਼ਾ। ਨਕਸ਼ੇ ਤੇ ਆਪਾਂ ਰੁੱਖ ਵੀ ਹੁੰਦੇ ਆ, ਜੰਗਲ ਹੁੰਦਾ ਆ ਪਰ ਰੁੱਖ ਤੇ ਨਹੀਂ ਨਾ ਹੁੰਦੇ।
ਹਾਂ, ਸਹੀ ਗੱਲ।
ਨਦੀ ਹੁੰਦੀ ਪਰ ਪਾਣੀ ਹੁੰਦਾ ਨਹੀਂ। ਸ਼ਹਿਰ ਦੇ ਸ਼ਹਿਰ ਦਿਖ ਜਾਂਦੇ ਆ ਪਰ ਉਹ ਘਰ ਤੇ ਨਹੀਂ ਨਾ ਹੁੰਦੇ। ਨਕਸ਼ਾ ਨਕਸ਼ੇ ਵਰਗਾ ਹੀ ਆ ਨਾ, ਹਨਾ? ਠੀਕ ਆ, ਸਹਿਮਤ ਹੋ? ਠੀਕ ਆ ਜੀ, ਓਕੇ ਜੀ, ਮਿਲਦੇ ਆ ਜੀ ਅਗਲੀ ਵੀਡੀਓ 'ਚ।
ਮੈਂ ਤਾਂ।